ਹਾਂਜੀ, ਆਪਾਂ ਅੱਜ ਖੜ੍ਹੇ ਹਾਂ ਗੁਰਦੁਆਰਾ ਫਲਾਈ ਸਾਹਿਬ ਵਾਲੇ ਰੋਡ 'ਤੇ, ਅਤੇ ਆਹ ਸਾਹਮਣੇ ਰੋਡ ਨਿਕਲ ਜਾਂਦਾ ਗੁਰਦੁਆਰਾ ਸਾਹਿਬ ਨੂੰ ਅਤੇ ਆਹ ਬੋਰਡ ਲੱਗਿਆ ਫਲਾਈ ਸਾਹਿਬ ਗੁਰਦੁਆਰਾ ਸਾਹਿਬ ਦਾ। ਇਹ ਜਿਹੜਾ ਰੋਡ ਆ ਲੁਧਿਆਣਾ ਮਲੇਰਕੋਟਲਾ ਰੋਡ ਆ ਜੀ। ਅਤੇ ਇੱਧਰ ਲੋਕਾਂ ਨੇ ਬੜਾ ਗੰਦ ਪਾਇਆ ਹੋਇਆ। ਮੇਰੀ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਬੇਨਤੀ ਆ ਵੀ ਇੱਥੇ ਜਾਂ ਤਾਂ ਡਸਟਬਿਨ ਰੱਖਿਆ ਜਾਵੇ ਸਫਾਈ ਤੋਂ, ਜਾਂ ਇੱਥੇ ਲਿਖ ਕੇ ਸਪੈਸ਼ਲ ਲਿਖਿਆ ਜਾਵੇ ਵੀ ਇੱਥੇ ਗੰਦ ਫੈਲਾਉਣਾ ਮਨ੍ਹਾ ਹੈ। ਅਤੇ ਚਲੋ ਜੀ, ਖੈਰ ਜੋ ਵੀਡੀਓ ਦੇਖਦੇ ਆ ਸ਼ਾਇਦ ਇਸ ਚੀਜ਼ 'ਤੇ ਅਮਲ ਕਰਨ। ਅਤੇ ਆਹ ਸਾਹਮਣੇ ਐਂਟਰੀ ਗੇਟ ਆ ਗੁਰਦੁਆਰਾ ਫਲਾਈ ਸਾਹਿਬ ਦਾ, ਜਿਹੜਾ ਆਪਣਾ ਗੇਟ ਹੁੰਦਾ ਮੂਹਰੇ। ਅਤੇ ਇੱਧਰ ਲਾਡਲੀਆਂ ਗੁਰੂ ਦੀਆਂ ਫੌਜਾਂ ਬੈਠੀਆਂ ਨੇ। ਅਤੇ ਆਪਾਂ ਵੀ ਗੁਰਦੁਆਰਾ ਸਾਹਿਬ 'ਚ ਪਹਿਲੀ ਵਾਰ ਆਏ ਹਾਂ ਅਤੇ ਜਾ ਕੇ ਕਰਾਉਂਦੇ ਹਾਂ ਦਰਸ਼ਨ, ਦੇਖਦੇ ਹਾਂ ਕਿੱਦਾਂ ਦਾ ਵਿਊ ਆ ਗੁਰਦੁਆਰਾ ਸਾਹਿਬ ਦਾ। ਅਤੇ ਬਾਹਰੋਂ ਅਤੇ ਅੰਦਰੋਂ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ ਪਰਮਿਸ਼ਨ ਲੈ ਕੇ ਆਪਾਂ। ਅਤੇ ਮੈਂ ਕਿਹਾ ਚਲੋ ਅੱਜ ਐਤਵਾਰ ਆ ਅਤੇ ਚੱਲਦੇ ਹਾਂ ਅਤੇ ਦਰਸ਼ਨ ਕਰਕੇ ਆਉਂਦੇ ਹਾਂ। ਬਹੁਤਿਆਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਗੁਰਦੁਆਰਾ ਸਾਹਿਬ ਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ ਫਲਾਈ ਸਾਹਿਬ ਤੇ ਪਾਤਸ਼ਾਹੀ ਦਸਵੀਂ, ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਗੁਰਦੁਆਰਾ ਸਾਹਿਬ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਕਰਾਉਂਦੇ ਆ ਦਰਸ਼ਨ। ਤੇ ਇਤਿਹਾਸਕ ਗੁਰਦੁਆਰਾ ਸਾਹਿਬ ਆ ਫਲਾਈ ਸਾਹਿਬ, ਜੋ ਕਿ ਨਹਿਰ ਦੇ ਉੱਤੇ ਕੁਦਰਤ ਦੀ ਗੋਦ ਵਿੱਚ ਬਣਿਆ ਹੋਇਆ। ਤੇ ਕਰਾਉਂਦੇ ਆ ਦਰਸ਼ਨ ਅੰਦਰ ਜਾ ਕੇ, ਇਤਿਹਾਸ ਦੇ ਪੂਰੇ ਬਣੇ ਰਹੋ, ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਤੇ ਚਲੋ ਜੀ ਚੱਲਦੇ ਹਾਂ, ਕਰਦੇ ਹਾਂ ਦਰਸ਼ਨ ਅੰਦਰ ਜਾ ਕੇ।
ਹਾਂਜੀ, ਅਤੇ ਆਹ ਹੈਗਾ ਗੁਰਦੁਆਰਾ ਸਾਹਿਬ ਦਾ ਬਾਹਰਲਾ ਵਿਊ। ਇੱਧਰ ਨਹਿਰ ਦੇ ਕਿਨਾਰੇ ਆਪਾਂ ਖੜ੍ਹੇ ਹਾਂ ਅਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਫਲਾਈ ਸਾਹਿਬ ਪਾਤਸ਼ਾਹੀ ਦਸਵੀਂ। ਅਤੇ ਸਾਰੇ ਪਾਸੇ ਗਰੀਨਰੀ ਆ ਅਤੇ ਬਹੁਤ ਸੋਹਣਾ ਵਿਊ ਆ ਇੱਧਰ। ਅਤੇ ਚਲੋ ਜੀ, ਉਹ ਸਾਹਮਣੇ ਦੇਖਦੇ ਹਾਂ ਕੀ ਗੱਲਬਾਤ ਆ। ਸਾਹਮਣੇ ਬੋਰਡ ਵੀ ਲੱਗਿਆ ਹੋਇਆ ਅਤੇ ਦਿਖਾਉਂਦੇ ਹਾਂ ਜਾ ਕੇ ਕੀ ਲਿਖਿਆ ਹੋਇਆ ਬੋਰਡ 'ਤੇ। ਅਤੇ ਫਿਰ ਆਪਾਂ ਚੱਲਦੇ ਹਾਂ ਅੰਦਰ ਨੂੰ। ਮੈਂ ਵੀ ਪਹਿਲੀ ਵਾਰ ਇੱਦਾਂ ਦਾ ਗੁਰਦੁਆਰਾ ਦੇਖਿਆ ਜਿੱਥੇ ਵੀ ਜਾਣੀ ਕਿ ਇੰਨਾ ਦਰਖਤ ਲੱਗਿਆ ਹੋਇਆ, ਬੂਟੇ ਫੁੱਲ ਬੂਟੇ ਇੰਨੇ ਲੱਗੇ ਹੋਏ ਨੇ। ਅਤੇ ਮੈਂ ਕਿਹਾ ਚਲੋ ਅੱਜ ਨਾਲੇ ਵੀਡੀਓ ਬਣਾ ਲਈਏ, ਨਾਲੇ ਸਾਰਿਆਂ ਦੇ ਦਰਸ਼ਨ ਆਪਾਂ ਕਰਾ ਦਾਂਗੇ। ਅਤੇ ਭਾਈ ਪੂਰੀ ਵੀਡੀਓ ਦੇਖੋ, ਜਿੰਨੇ ਵੀ ਭੈਣ ਭਾਈ ਦੇਖਦੇ ਆ ਐਂਡ ਤੱਕ, ਲਾਈਕ ਸ਼ੇਅਰ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਅਤੇ ਆਹ ਤੁਸੀਂ ਦੇਖ ਸਕਦੇ ਹੋ ਬੋਰਡ 'ਤੇ ਕੀ ਲਿਖਿਆ ਹੋਇਆ। ਹਾਂਜੀ, ਚਲੋ ਜੀ ਆਪਾਂ ਚੱਲਦੇ ਹਾਂ ਹੁਣ ਅੰਦਰ ਨੂੰ। ਆਹ ਸਾਰਾ ਬਾਹਰਲਾ ਵਿਊ ਆਪਾਂ ਦਿਖਾ ਦਾਂ।
ਠੀਕ ਆ ਜੀ।
ਆਹ ਜਾ ਰਹੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ।
ਘੋੜਸਵਾਰ ਤੇ ਬਹੁਤ ਸੋਹਣੇ ਘੋੜੇ ਰੱਖੇ ਹੋਏ ਨੇ ਫੌਜਾਂ ਕੋਲੇ। ਤੇ ਚਲੋ ਜੀ, ਚੱਲਦੇ ਹਾਂ ਅੰਦਰ ਨੂੰ ਆਪਾਂ, ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ। ਤੇ ਅੰਦਰ ਜਾ ਕੇ ਕਰਾਉਂਦੇ ਹਾਂ ਦਰਸ਼ਨ। ਫਲਾਈ ਸਾਹਿਬ ਕਿਉਂ ਪਿਆ ਗੁਰਦੁਆਰਾ ਸਾਹਿਬ ਦਾ ਨਾਮ, ਤੇ ਆਪਾਂ ਸਾਰਾ ਇਤਿਹਾਸ ਵੀਡੀਓ 'ਚ ਮੈਂਸ਼ਨ ਕਰਾਂਗੇ ਤੇ ਤੁਸੀਂ ਵੀਡੀਓ ਰੋਕ ਕੇ ਵੀ ਦੇਖ ਸਕਦੇ ਹੋ ਜੀ, ਕਿਉਂਕਿ ਕਈ ਵਾਰ ਬੋਲਣ 'ਚ ਵੀ ਬੰਦੇ ਤੋਂ ਗਲਤੀ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਤੇ ਆਪਾਂ ਵੀ ਇਹ ਚੀਜ਼ 'ਚ ਨਵੇਂ ਨਵੇਂ ਆ ਹਾਲੇ, ਤੇ ਹਜੇ ਘੱਟ ਹੀ ਨੌਲੇਜ ਆ ਬਾਈ। ਦੇਖੋ ਇੱਧਰ ਕਿੰਨਾ ਦਰਖਤ ਲੱਗਿਆ ਹੋਇਆ ਗੁਰਦੁਆਰਾ ਸਾਹਿਬ 'ਚ ਤੇ ਇੰਨੀ ਗ੍ਰੀਨਰੀ ਆ ਬਹੁਤ ਜ਼ਿਆਦਾ। ਆਹ ਆਪਣੇ ਸੱਜੇ ਪਾਸੇ ਪਾਰਕ ਆ ਜਾਂਦੀ ਆ ਤੇ ਖੱਬੇ ਪਾਸੇ ਗੁਰਦੁਆਰਾ ਦਾ ਨਿਵਾਸ ਬਣਿਆ ਹੋਇਆ, ਜਿੰਨੇ ਵੀ ਭਾਈ ਰਹਿੰਦੇ ਨੇ ਉਰੇ ਸੇਵਾਦਾਰ।
ਬਾਬਾ ਜੀ ਉਧਰੋਂ ਪੁੱਛ ਲਓ, ਮੈਨੂੰ ਵੀ ਨਹੀਂ ਪਤਾ ਹੈਗਾ, ਸ਼ਾਇਦ ਉਹਲੀ ਸਾਈਡ ਹੋਊ।
ਤੇ ਆਪਾਂ ਜੋੜੇ ਲਾ ਕੇ ਤੇ ਅੱਗੇ ਚੱਲਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਮੈਂਸ਼ਨ ਕਰਾਂਗੇ ਵੀਡੀਓ 'ਚ ਵੀ, ਜੋ ਵੀ ਆਪਾਂ ਦੇਖ ਸਕੀਏ ਕਿ ਗੁਰਦੁਆਰੇ ਦਾ ਇਤਿਹਾਸ ਕੀ ਆ ਬਾਈ। ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਮੇਨ ਦਰਬਾਰ ਸਾਹਿਬ। ਤੇ ਇੱਧਰੋਂ ਪਹਿਲਾਂ ਆਪਾਂ ਦਿਖਾ ਦਈਏ ਜਾ ਕੇ। ਗੁਰਦੁਆਰਾ ਸਾਹਿਬ ਵੱਡਾ ਬਹੁਤ ਆ ਤੇ ਪਾਰਕਿੰਗ ਬਹੁਤ ਵੱਡੀ ਆ ਸਾਹਮਣੇ, ਤੇ ਲੰਗਰ ਸਾਹਿਬ ਬਣਿਆ ਹੋਇਆ ਤੇ ਇੱਧਰ ਪਾਰਕ ਬਣੀ ਹੋਈ ਆ। ਦੋ ਪਾਸੇ ਜੀ ਐਂਟਰੀ ਗੇਟ ਆ, ਇੱਕ ਬੈਕ ਸਾਈਡ ਦੀ ਆ, ਇੱਕ ਅੱਗੇ ਦੀ ਆ। ਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਆਹ ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਅੰਦਰ ਜਾ ਕੇ ਪਹਿਲਾਂ ਉਹਨੂੰ ਇਤਿਹਾਸ ਦਿਖਾਉਂਦੇ ਆ ਜਾ ਕੇ, ਇਹ ਗੁਰਦੁਆਰਾ ਸਾਹਿਬ ਦਾ ਨਾਮ ਕਿਉਂ ਪਿਆ ਫਲਾਈ ਸਾਹਿਬ। ਤੇ ਪਹਿਲਾਂ ਆਪਾਂ ਗੁਰਦੁਆਰੇ ਦੇ ਆਲੇ ਦੁਆਲੇ ਵੀਡੀਓ ਬਣਾਵਾਂਗੇ, ਫਿਰ ਆਪਾਂ ਚੱਲਦੇ ਹਾਂ ਅੰਦਰ ਪਰਮਿਸ਼ਨ ਲੈ ਕੇ ਤੇ ਅੰਦਰੋਂ ਬਣਾਵਾਂਗੇ ਵੀਡੀਓ। ਐਤਵਾਰ ਨੂੰ ਸੰਗਤ ਆਉਂਦੀ ਹੈ ਜੀ ਜ਼ਿਆਦਾ ਇੱਥੇ, ਤੇ ਅੱਜ ਸੰਗਤ ਬਹੁਤ ਆਈ ਹੋਈ ਆ। ਵੈਸੇ ਆਪਾਂ ਥੋੜ੍ਹੇ ਲੇਟ ਹੋ ਗਏ, ਜੇ ਪਹਿਲਾਂ ਆਉਂਦੇ ਹੋਰ ਤੇ ਰੌਣਕ ਮੇਲਾ ਹੋਰ ਦੇਖਣਾ ਸੀ ਗੁਰਦੁਆਰਾ ਸਾਹਿਬ 'ਚ, ਹੋਰ ਜ਼ਿਆਦਾ ਸੰਗਤ ਹੁੰਦੀ। ਤੇ ਲਓ ਜੀ, ਕਰੋ ਦਰਸ਼ਨ। ਗੁਰੂ ਸਾਹਿਬ ਨੇ ਇੱਥੇ ਘੋੜਾ ਬੰਨ੍ਹਿਆ ਸੀ ਆਪਣਾ 1704 ਈਸਵੀ ਵਿੱਚ। ਤੇ ਕਰੋ ਸਾਰੇ ਜਿੰਨੇ ਵੀ ਆਪਣੇ ਦੇਖ ਰਹੇ ਆ ਭੈਣ ਭਾਈ ਦਰਸ਼ਨ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਤੋਂ। ਤੇ ਆਪਾਂ ਬੈਕ ਸਾਈਡ ਵੀ ਜਾ ਕੇ ਕਰਾਉਣੇ ਦਰਸ਼ਨ। ਪਾਲਕੀ ਸਾਹਿਬ ਰੱਖੀ ਹੋਈ ਆ, ਤੇ ਜਦੋਂ ਕੋਈ ਸਮਾਗਮ ਹੁੰਦਾ ਤੇ ਨਗਰ ਕੀਰਤਨ ਹੁੰਦਾ ਤਾਂ ਸਾਹਮਣੇ ਪਾਲਕੀ ਸਾਹਿਬ ਪਈ ਆ, ਬਹੁਤ ਸੋਹਣੀ ਬਣਾਈ ਹੋਈ। ਇੱਧਰ ਪਿੱਛੇ ਨਿਸ਼ਾਨ ਸਾਹਿਬ ਆ। ਮਗਰਲੇ ਪਾਸੇ ਵੀ ਭਾਈ ਹੈਗੀ ਆ ਐਂਟਰੀ ਗੇਟ, ਇੱਧਰ ਵੀ ਗੱਡੀਆਂ ਆਉਂਦੀਆਂ ਨੇ।
ਚਲੋ ਜੀ, ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ। ਹਾਂਜੀ, ਕਰੋ ਦਰਸ਼ਨ ਇਤਿਹਾਸ ਦੇ। ਤੇ ਆਪਾਂ ਵੀਡੀਓ ਰੋਕ ਕੇ ਜਿੰਨਾ ਵੀ ਇੱਥੇ ਸੰਖੇਪ ਇਤਿਹਾਸ ਲਿਖਿਆ ਹੋਇਆ ਪੜ੍ਹ ਸਕਦੇ ਹਾਂ ਜੀ। ਚਲੋ ਚੱਲਦੇ ਹਾਂ ਹੁਣ ਆਪਾਂ ਪਿੱਛੇ ਦੀ ਦਿਖਾ ਦਈਏ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਦੀ ਕਿਵੇਂ ਦਾ ਮਾਹੌਲ ਆ। ਤੇ ਆਹ ਗੁਰਦੁਆਰਾ ਬੈਕ ਸਾਈਡ ਆ, ਸਾਹਮਣੇ ਲੰਗਰ ਹਾਲ ਆ। ਚਲੋ ਜੀ, ਚੱਲਦੇ ਹਾਂ ਹੁਣ, ਆਉਂਦੇ ਹਾਂ ਘਰ ਨੂੰ ਚੱਲੇ। ਤੇ ਅੱਜ ਲਈ ਇੰਨਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤੇ ਇੱਕ ਹੋਰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਵਾਂਗੇ ਜਾ ਕੇ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।